ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਵੀਰ ਜੀ, ਅੱਜ ਦੂਜਾ ਦਿਨ ਹੈ ਰਿਪੇਅਰ ਦਾ ਤੇ ਅੱਜ ਦੂਜਾ ਦਿਨ ਆ, ਚੈੱਕ ਕਰੋ। ਇਹ ਮੁੰਡਿਆਂ ਕਲੱਚ ਖੋਲਤਾ ਸੀ, ਇੱਕ ਪਾਸੇ ਗੇਅਰ। ਅੱਜ ਨਵਾਂ ਫੋਰਮੈਨ ਆਇਆ। ਕਿੱਦਾਂ ਫੋਰਮੈਨ ਆ? ਘੈਂਟ ਆ? ਵਧੀਆ ਵਧੀਆ ਨਾ ਲੱਗੇ ਹੋਏ ਆ, ਅੱਜ ਦੂਜਾ ਦਿਨ ਆ। ਅੱਜ ਮਸ਼ੀਨਾਂ ਦਾ ਵੀ ਕੰਮ ਨਾਲੇ ਹੀ ਚੱਲਣ ਦਿਆ ਤੇ ਟਰੈਕਟਰ ਦਾ ਵੀ ਚੱਲੇ ਕਰਾਉਣਾ। ਇਹ ਥੋੜ੍ਹਾ ਜਿਹਾ ਨਾ ਕਲੱਚ ਪਲੇਟ ਜੀ ਸਲਿੱਪ ਕੱਢਦੀ ਆ, ਉਹ ਵਿਖਾਉਣੀ ਆ। ਤੇ ਇੱਕ ਟਰੈਕਟਰ ਇਹ ਵਾਲਾ ਜੱਗੇ ਕੋ ਘੱਲਣਾ, ਜੱਗੇ ਕੋ ਘੱਲ ਕੇ ਐਡਵਾਂਸ ਕਰਾਉਣਾ ਥੋੜ੍ਹਾ ਜਿਹਾ ਇਹਦਾ। ਤੇ ਬਾਕੀ ਵਿਖਾਉਂਦੇ ਤੁਹਾਨੂੰ ਨਾਲੋਂ ਨਾਲ ਸਾਰਾ ਕੁਝ। ਬਵੰਜਾ ਦਸ ਲੱਗਾ ਏ, ਇਹ ਉੱਦਾਂ ਲੈਣ ਦਾ ਇਰਾਦਾ ਸੀ, ਵੇਖੋ ਹੁਣ ਕੀ ਬਣਦਾ। ਇੱਕ ਚੁਰੰਜਾ ਜ਼ੀਰੋ ਪੰਜ ਨਵਾਂ ਲੱਗਾ ਆਹ ਪਰੇ ਆਪਣਾ ਲਿਆਂਦਾ ਜਿਹੜਾ ਸੀ ਆਰ ਡੀ, ਉਹ ਤੇ ਕਲੱਚ ਪਲੇਟ ਨਹੀਂ ਸੂਤਰ ਬਹਿਣ ਦੀ। ਵੇਖੋ ਸ਼ਾਇਦ ਇਹਦਾ ਇਰਾਦਾ ਬਣਦਾ ਫਿਰਦਾ ਹੋਏ ਜੇ ਅੱਜ ਸ਼ਾਇਦ ਲੈ ਜਾਈਏ, ਨਹੀਂ ਤੇ ਥੋੜ੍ਹੇ ਕੁ ਦਿਨਾਂ ਤੱਕ। ਆ ਜੇ ਨਵਾਂ ਸੀ ਆਰ ਡੀ ਜਿਹੜਾ ਚੁਰੰਜਾ ਜ਼ੀਰੋ ਪੰਜ, ਇਹਦੇ ਪੱਖੇ ਘੁੰਮਦੇ ਜੇ, ਚੈੱਕ ਕਰੋ। ਆ ਇਹ ਆਪਾਂ ਨੂੰ ਕਰਾਉਣਾ ਜੇ, ਘੁਮਾਇਓ। ਆਹ ਦੇਖੋ, ਆਹ ਕਿੱਟ ਲਵਾਉਣੀ ਹੁਣ ਉਹਨੂੰ, ਆਹ ਲੀਵਰ ਲੱਗ ਜਾਂਦਾ। ਆਹ ਕਿੱਟ ਲਵਾਉਣ ਦਾ ਇਰਾਦਾ ਹੁਣ ਆਪਣੇ ਸੀ ਆਰ ਡੀ ਨੂੰ। ਬੜਾ ਸੌਖਾ, ਰੀਪਰ ਸੁਪਰ ਸੀਡਰ ਤੇ ਝਾੜਨ ਦੀ ਲੋੜ ਨਹੀਂ, ਉਹ ਲੀਵਰ ਲਾਓ ਤੇ ਉਹਨੇ ਰਿਵਰਸ ਘੁੰਮ ਜਾਣਾ ਪੱਖੇ ਨੇ। ਕੱਢੀ ਜਾਂਦੇ ਕੜਾਕੇ ਬੰਦੇ ਸਾਡੇ ਵੇ ਡਾਕਸ਼ਨਾਂ ਫਿੱਟ ਕਰ ਕੁਰ ਕੇ, ਕਲੱਚ ਪਲੇਟ ਵੀ ਬੰਨਤੀ, ਗੇਅਰ ਵੀ ਐ ਵੇਖ ਵੂਖ ਲਿਆ। ਤੇ ਆ ਫੋਰਮੈਨ ਅੱਜ ਨਵਾਂ ਆਇਆ ਆ, ਧੁੱਕੀ ਮਿਲੀ ਜਾਂਦਾ ਫੋਰਮੈਨ ਤੇ। ਆ ਮੈਂ ਨਾ ਕੜਾਕੇ ਕੱਢੀ ਜਾਂਦਾ ਫੋਰਮੈਨ। ਚੈੱਕ ਕਰੋ ਤੁਸੀਂ, ਅੱਜ ਦੂਜਾ ਦਿਨ ਤੇ ਇਹਨਾਂ ਕਿੰਨਾ ਕੰਮ ਨਿਬੇੜਤਾ। ਸਟਾਫ ਵਾਕਰ ਵੀ ਹੋ ਗਏ ਸਾਰੇ ਤੇ ਹੁਣ ਰਹਿ ਗਿਆ ਸਿਰਫ ਸਟਾਫ ਵਾਕਰ ਪਿੱਛੇ ਤੋਂ ਥ੍ਰੈਸ਼ਰ ਪਾਉਣਾ, ਬਾਕੀ ਸਾਰਾ ਕੰਮ ਨਿਬੜ ਗਿਆ। ਬ੍ਰੇਕਾਂ ਬਰੂਕਾਂ ਓਕੇ, ਸਾਰਾ ਕੁਝ, ਗੇਅਰ ਵੀ ਸਹੀ ਆ। ਤੇ ਉਹਨਾਂ ਬੱਦਲ ਬੜਾ ਜ਼ਿਆਦਾ ਆਇਆ, ਚੈੱਕ ਕਰੋ ਇੱਧਰ, ਬੱਦਲ ਹੀ ਬੜਾ ਹੋ ਗਿਆ ਬੱਦਲ। ਬੰਦੇ ਸਮਾਨ ਇਕੱਠਾ ਕਰਦੇ ਫਿਰਦੇ, ਭੇਜਣਾ ਜਾਵੇ, ਭੇਜਣਾ ਇਹਦਾ ਕੀ ਆ? ਹਾਂ, ਮੈਂ ਬੰਦੇ ਸਾਡੇ ਸਮਾਨ ਇਕੱਠਾ ਕਰਦੇ ਫਿਰਦੇ, ਇਹਦਾ ਭੇਜਣਾ ਕੀ ਆ? ਸਾਰਾ ਤਾਂ ਲੋਹਾ। ਬੰਦਾ ਖੁਸ਼ ਬੜਾ ਹੁੰਦਾ ਹੈ।